ਨਾਮ ਮੇਰਾ ਦਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਗੋਰਖਾ ਹੈ। ਤੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਪਿੰਡ ਤੁਹਾਡੇ ਐਮ ਐਲ ਏ ਸਾਹਿਬ ਪਹੁੰਚੇ?
ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਕੰਮ ਅਸੀਂ ਚਲਾਏ ਸੀ ਜਿੰਨੇ ਵੀ, ਉਹ ਵੇਖ ਕੇ ਗਏ ਆ, ਹੋਰ ਗ੍ਰਾਂਟ ਜਾਰੀ ਕਰਕੇ ਗਏ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮ ਐਲ ਏ ਸਾਹਿਬ ਦਾ ਅਸੀਂ।
ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ?
ਹਾਂ, ਪਿੰਡ ਦੇ ਲੋਕਾਂ ਦੀਆਂ ਨਿੱਜੀ ਮੁਸ਼ਕਲਾਂ ਸੀ ਜਿਹੜੀਆਂ ਉਸੇ ਵੇਲੇ ਹੱਲ ਕੀਤੀਆਂ। ਜਿੰਨੇ ਵੀ ਫੋਨ ਫਾਨ ਕਰਨੇ ਸੀ, ਜੋ ਵੀ ਸੀ, ਜਿੰਨੀਆਂ ਵੀ ਮੁਸ਼ਕਲਾਂ ਸਭ ਹੱਲ ਕੀਤੀਆਂ ਉਸੇ ਵੇਲੇ ਮ- ਮੌਕੇ ਤੇ ਹੀ।
ਹੋਰ ਵੀ ਕਿਸੇ ਕੰਮ ਦੀ ਮੰਗ ਰੱਖੀ ਗਈ ਹੈ?
ਹਾਂ, ਗ੍ਰਾਂਟ ਦੀ ਹੋਰ ਮੰਗ ਰੱਖੀ ਆ, ਜਿੰਨੀ ਕੁ ਉਹਨਾਂ ਨੇ ਪਾਈ ਉਹਦੇ ਤੋਂ ਵੱਧ ਰੱਖੀ ਆ, ਵੀ ਕੰਮ ਬਹੁਤ ਆ ਸਾਡੇ ਪੁਰਾਣੇ ਅੜੇ ਤੇ ਦੋ ਬੜੇ ਬੜੇ ਕੰਮ ਕਰੀਏ ਪਿੰਡ ਦੇ, ਨਕਸ਼ਾ ਬਦਲ ਦਈਏ ਕਰਾਂ ਗੋਰਖੇ ਦਾ।
ਹਾਂਜੀ ਐਮ ਐਲ ਸਾਹਿਬ, ਅੱਜ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਵਿਕਾਸ ਕਾਰਜਾਂ ਦਾ ਜਾਇਜ਼ਾ ਲੈਣ ਪਹੁੰਚੇ।
ਜੀ।
ਕੀ ਕਹਿਣਾ?
ਅ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਕਵਰ ਕਰਨ ਪਹੁੰਚੇ ਹੋ। ਤੇ ਬਸ ਜਾਇਜ਼ਾ ਜਿਹੜੇ ਜਿਹੜੇ ਅ, ਸਾਡੇ ਪਿੰਡਾਂ 'ਚ ਕੰਮ ਚੱਲ ਰਹੇ ਆ, ਉਹ ਜਾ ਕੇ ਵੇਖ ਰਹੇ ਆ ਵੀ ਕਿਹੜੇ ਢੰਗ ਦੇ ਜਿਹੜੇ ਕੰਮ ਆ ਉਹ ਹੋ ਰਹੇ ਆ। ਤੇ ਨਾਲ ਹੀ ਇਹਦੇ ਨਾਲ ਇਹ ਹੋ ਜਾਂਦਾ ਕਿ ਅ, ਸੱਜਣਾਂ ਨੂੰ ਮਿਲਿਆ ਜਾਂਦਾ, ਪਿੰਡ ਦੇ ਸਾਥੀਆਂ ਨੂੰ ਮਿਲਿਆ ਜਾਂਦਾ ਵਾ।
ਜੀ।
ਤੇ ਬਸ ਉਹਦੇ ਤਹਿਤ ਹੀ ਜਿਹੜਾ ਵੀ ਹੁਣ ਦੋ ਸਾਲ ਆ ਲਗਾਤਾਰ ਪੂਰੇ ਜ਼ੋਰ ਨਾਲ ਜਿਹੜਾ ਵਿਕਾਸ ਕਰਾਂਗੇ ਤੇ ਆਪਣੇ ਹਲਕੇ ਦੀ ਜਿਹੜੀ ਨੁਹਾਰ ਆ ਉਹ ਬਦਲਾਂਗੇ, ਤੇ ਜੋ ਵੀ ਲੋਕਾਂ ਦੀਆਂ ਕੋਈ ਨਿੱਜੀ ਮੁਸ਼ਕਲਾਂ ਵਾ ਨਾਲ ਨਾਲ ਉਹ ਵੀ ਸੁਣਦੇ ਜਾਵਾਂਗੇ।
ਜੀ ਸਰ, ਅ, ਬਿਜਲੀ ਅ, ਘਰ ਇੱਥੇ ਕਹਿੰਦੇ ਆ ਕਿ ਉਹ ਪਾਸ ਹੋਇਆ, ਹੋਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਵੀ?
ਆ ਇਹਦੀ ਨਾ ਅ, ਨਹੀਂ, ਪਾਸ ਨਹੀਂ ਅਜੇ ਹੋਇਆ। ਇਹਦੀ ਜਿਹੜੀ ਐਪਲੀਕੇਸ਼ਨ ਆ ਉਹ ਪੁੱਟ ਅਪ ਕੀਤੀ ਆ ਤੇ ਤਕਰੀਬਨ ਕਹਿ ਲਓ ਪਾਸ ਦੇ ਲਾਗੇ ਬੰਨੇ ਹੀ ਆ।
ਜੀ। ਅੱਛਾ ਜੀ।
ਤੇ ਅ, ਪੂਰਾ ਮਤਲਬ ਇਹਦੇ ਤੇ ਅ, ਜ਼ੋਰ ਲਾ ਰਹੇ ਆ ਤੇ ਜਲਦੀ ਜਿਹੜਾ ਬਿਜਲੀ ਘਰ ਇਹ ਬਣ ਜੇ।
ਆਪੋਜੀਸ਼ਨ ਦਾ ਸਵਾਲ ਜ਼ਰੂਰ ਪੁੱਛਣਾ ਚਾਹਾਂਗੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਆ ਸਵਾਲ ਜਿਹੜੇ ਚੁੱਕੇ ਜਾਂਦੇ, ਉਹਨਾਂ ਸਾਰਿਆਂ ਸਵਾਲਾਂ ਨੂੰ ਕਿਵੇਂ ਵੇਖਦੇ ਜੀ?
ਗੱਲ ਇੱਦਾਂ ਵਾ ਵੀ ਜੋ ਹੁਣ ਤਾਂ ਠੀਕ ਹੀ ਚੱਲ ਰਿਹਾ ਵਾ। ਹੁਣ ਤਾਂ ਤੁਸੀਂ ਆਪਣੇ ਤਰਨ ਤਾਰਨ ਦੀ ਗੱਲ ਕਰੋ, ਲਿਆਓ ਆਪ ਵੇਖੋ ਬਣ ਕੀ ਡਿਆ। ਹੁਣ ਤਾਂ- ਹੁਣ ਤੇ ਕੋਈ ਗੱਲ ਕਹੀ ਨਹੀਂ ਜਾ ਸਕਦੀ।
ਜੀ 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 ਜੀ
ਤੇ ਹੁਣ ਕੰਟਰੋਲ ਕਰ ਰਹੇ ਇਹਨਾਂ ਨੇ ਗੰਦ ਪਾਇਆ ਸੀ ਇੰਨੇ ਚਿਰ ਦਾ, ਉਹਨੂੰ ਹੌਲੀ ਹੌਲੀ ਜਿਹੜਾ ਵਾ ਆਪਾਂ ਉਹ ਕੰਟਰੋਲ ਕਰ ਰਹੇ ਆ।
ਜੀ।
ਤੇ
ਗੋਰਖੇ ਪਿੰਡ 'ਚ ਕਿਹੜੇ ਕਿਹੜੇ ਵਿਕਾਸ ਚੱਲ ਰਹੇ ਹੈਗੇ?
ਆ ਇਸ ਵਕਤ ਜਿਵੇਂ ਇੱਥੇ ਆ, ਜਿੱਥੇ ਬਿਜਲੀ ਘਰ ਇਹਨਾਂ ਬਣਾਉਣਾ ਉਹਨੂੰ ਪੂਰਨ ਦਾ ਕੰਮ ਚੱਲ ਰਿਹਾ।
ਜੀ
ਪਹਿਲਾਂ ਇੱਥੇ ਛੱਪੜਾਂ ਦਾ ਕੰਮ ਵੀ ਜਿਹੜਾ ਕੀਤਾ ਵਾ, ਤੇ ਅ, ਹੁਣ ਮੜੀਆਂ ਦਾ ਕੰਮ ਜਿਹੜਾ ਵਾ ਉਹ ਵੀ ਚੱਲ ਰਿਹਾ ਵਾ, ਤੇ ਇਹਨਾਂ ਨੂੰ ਰੰਗ ਰੁੰਗ ਵੀ ਕਰਾਂਗੇ।
ਸੀਵਰੇਜ ਦਾ ਕੰਮ ਚੱਲ ਰਿਹਾ।
ਸੀਵਰੇਜ ਦਾ ਕੰਮ ਹੈ, ਕੁਛ ਗਲੀਆਂ ਵੀ ਉਹ ਬਣਾਈਆਂ ਨੇ, ਤੇ ਸਕੂਲ ਨਾਲ ਗੱਲ ਕਰਕੇ ਅਸੀਂ ਉਹਦੀ ਗਰਾਊਂਡ ਆ ਸਾਡੀ ਉਹਨੂੰ ਵੀ ਬਣਾਉਣਾ, ਕਿਉਂਕਿ ਮੈਂ ਤੇ ਉੱਥੋਂ ਹੀ ਐਮ ਐਲ ਏ ਬਣਿਆ ਇੱਕ ਹਿਸਾਬ ਦਾ, ਕਿ ਹਰ ਮੀਟਿੰਗ ਆਖਣਾ ਗੋਰਖੇ ਗਰਾਊਂਡ 'ਚ ਰੱਖ ਲਓ, ਗਰਾਊਂਡ ਖੁੱਲ੍ਹੀ ਸੀ।
ਜੀ। ਅੱਛਾ ਜੀ। ਜੀ।
ਤੇ ਗੋਰਖਾ ਸਾਹਿਬ ਸਰਪੰਚ ਸਾਹਿਬ ਦਾ ਘਰ ਵੀ ਜਿਹੜਾ ਉਹਦੇ ਸਾਹਮਣੇ ਸੀ, ਤੇ ਉਹਨੂੰ ਵੀ ਵਧੀਆ ਬਣਾਉਣੇ ਆ, ਬੱਚਿਆਂ ਨੂੰ ਫੁੱਟਬਾਲ ਦੀ ਗਰਾਊਂਡ ਜਿਹੜੀ ਉਹ ਵਧੀਆ ਬਣਾ ਕੇ ਦਿੰਦੇ।
ਜੀ।
ਤੇ ਬਸ ਇੱਦਾਂ ਦੇ ਜਿਹੜੇ ਕੰਮ ਇਹੀ ਆ, ਬਾਕੀ ਜਿਹੜੇ ਨਿੱਜੀ ਕੋਈ ਦੱਸਦੇ ਆ ਬਿਜਲੀ ਦੇ ਕਹੇ ਇਹਨਾਂ ਨੇ, ਤੇ ਉਹ ਕਰਾਂਗੇ। ਤੇ ਬਸ ਹੋਰ
ਬੇਸਿਕ ਸਰ, ਬੇਸਿਕ ਡਿਮਾਂਡ ਪਿੰਡਾਂ ਦੀਆਂ ਕਈ ਇਹੋ ਜਿਹੀਆਂ ਨੇ, ਕਈ ਸਾਲਾਂ ਤੋਂ ਪੂਰੀਆਂ ਨਹੀਂ ਹੋਈਆਂ, ਲੇਕਿਨ ਹੁਣ ਜਿਹੜੀ ਹੈ ਅ, ਕੀ ਲੱਗਦਾ ਕਿ ਕਿਹੜੀ ਬੇਸਿਕ ਡਿਮਾਂਡ ਸੀ ਜਿਹੜੀਆਂ ਇੰਨੇ ਸਾਲਾਂ ਤੋਂ ਪੂਰੀਆਂ ਨਹੀਂ ਹੋਈਆਂ?
ਮੈਨੂੰ ਲੱਗਦਾ ਕਿ ਜੇ ਪੰਜ ਸਾਲ 'ਚ ਸਾਰੇ ਪੈਸੇ ਆਏ ਸਰਕਾਰਾਂ ਵੱਲੋਂ ਸਹੀ ਢੰਗ ਨਾਲ ਲੱਗ ਜਾਣ ਤੇ ਫਿਰ ਪੂਰੀਆਂ ਹੀ ਪੂਰੀਆਂ, ਫਿਰ ਥੋੜ੍ਹੀ ਬਾਹਲੀ ਮੁਸ਼ਕਲ ਰਹਿ ਜਾਂਦੀ ਵੀ ਆਹ ਗਲੀ ਨੀਵੀਂ ਹੋ ਗਈ, ਪੁੱਟ ਲਓ, ਕੋਈ ਇੱਦਾਂ ਦੇ, ਇਹ ਤਾਂ ਰਹਿਣਗੀਆਂ ਹੀ ਹੈ ਨਾ, ਤੇ ਬਾਕੀ ਹੋ ਹੀ ਜਾਂਦੀਆਂ ਪੂਰੀਆਂ। ਸੋ ਅਜੇ ਸਾਡੇ ਸਰਪੰਚਾਂ ਨੂੰ ਲਾ ਲਓ ਵੀ ਤਿੰਨ ਤਿੰਨ ਮਹੀਨੇ ਹੋਏ ਨੇ ਸਾਰੇ ਬਣਿਆਂ ਨੂੰ ਤੇ ਕੰਮ ਤੁਹਾਡੇ ਸਾਹਮਣੇ ਹੀ ਆ। ਆ ਮੈਂ ਪਿਛਲੇ ਜਿੱਦਾਂ ਗਿਆ ਸੀ, ਮੈਂ ਬੁੱਗੇ ਪਿੰਡ ਜਾ ਕੇ ਆਇਆ, ਉੱਥੇ ਸਾਡਾ ਜਿਹੜਾ ਵਾ ਕੰਮ ਚੱਲਣ ਡਿਆ। ਸਵੇਰੇ ਚੋਹਲਾ ਸਾਹਿਬ ਜਾ ਕੇ ਆਇਆ ਤੇ ਸਕੂਲ ਨੂੰ ਵੀ ਗ੍ਰਾਂਟਸ ਦਿੱਤੀਆਂ ਗਈਆਂ ਵਾ, ਚੋਹਲਾ ਸਾਹਿਬ ਬਾਕੀ ਵੀ ਕੰਮ ਚੱਲ ਰਹੇ ਆ। ਸੋ ਕੰਮ ਹੋਈ ਜਾਣ। ਅੱਜ ਮੈਂ ਇੱਕ ਪਿੰਡ 'ਚ ਰੁਕ ਕੇ ਸੈਕਟਰੀ ਦੇ ਦੁਆਲੇ ਹੋ ਗਿਆ ਕਿ ਕੰਮ ਨਹੀਂ ਫਲਾਣੇ ਪਿੰਡ 'ਚ ਚਲਾਉਣ ਡਿਆ। ਉਹ ਕਹਿੰਦਾ ਤੁਹਾਡੇ ਸਰਪੰਚ ਨੂੰ ਇੰਨੀ ਵਾਰ ਕਹਿ ਦਿੱਤਾ, ਕਿਤੇ ਨਾ ਕਿਤੇ ਸਾਡੇ ਬੰਦਿਆਂ 'ਚ ਵੀ ਫਿਰ ਢਿੱਲ ਆ। ਸੋ ਇਸ ਕਰਕੇ ਉਹ ਪਿੰਡ 'ਚ ਪੈਸੇ ਵੀ ਕਾਫੀ ਪਏ ਆ। ਫਿਰ ਅੱਜ ਮੈਂ ਕਿਹਾ ਵੀ ਮੈਨੂੰ ਦੋ ਦਿਨਾਂ 'ਚ ਉੱਥੇ ਕੰਮ ਚਲਾ ਕੇ ਦੱਸੋ। ਸੋ ਇਹ ਮੇਰਾ ਇਹੀ ਰਹੂਗਾ ਪ੍ਰੋਸੈਸ ਕਿ ਜਿੱਥੇ ਕੰਮ ਹੋ ਰਿਹਾ ਉੱਥੇ ਜਾਵਾਂ, ਉਹਨੂੰ ਚੈੱਕ ਕਰਾਂ ਕੀ ਹੋ ਰਿਹਾ, ਨਹੀਂ ਹੋ ਰਿਹਾ, ਕਿੰਨੇ ਉੱਤੇ ਪੈਸੇ ਲੱਗੇ ਨੇ ਤੇ ਕਿਹੜੇ ਢੰਗ ਨਾਲ।